ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. Punjab ਦੇ ਵਿੱਚ ਪਿਛਲੇ ਦਿਨੀ ਟਰੈਵਲ ਏਜੰਟਾਂ ਦੇ ਵੱਲੋਂ ਕੀਤੀ ਜਾ ਰਹੀ ਠੱਗੀਆਂ ਨੂੰ ਰੋਕਣ ਦੇ ਲਈ ਭਾਨਾ ਸਿੱਧੂ ਵੱਲੋਂ ਵਿਰੋਧ ਕਰ ਲੋਕਾਂ ਦੇ ਪੈਸੇ ਦਿਵਾਉਣ ਦਾ ਸਿਲਸਿਲਾ ਜਾਰੀ ਸੀ ਅਤੇ ਜਿਨ੍ਹਾਂ ਦੇ ਵੱਲੋਂ ਕਈ ਠੱਗ ਟਰੈਵਲ ਏਜੰਟਾਂ ਤੋਂ ਬਾਹਰ ਭੇਜਣ ਦੇ ਨਾਂ ਤੇ ਕੀਤੀ ਗਈ ਠੱਗੀ ਦੇ ਪੈਸੇ ਵੀ ਵਾਪਸ ਕਰਵਾਏ ਗਏ ਸਨ ਅਤੇ ਪੰਜਾਬ ਪੁਲਿਸ ਦੇ ਵੱਲੋਂ ਬੀਤੇ ਦਿਨੀ ਭਾਨਾ ਸਿੱਧੂ ਤੇ ਚਾਰ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਸਨ, ਜਿਸ ਦੇ ਵਿਰੋਧ ਦੇ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਤੋਂ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨ ਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਘਰਾਂ ਦੇ ਵਿੱਚ ਨਜ਼ਰਬੰਦ ਕੀਤੇ ਗਏ ਕਿਸਾਨ ਆਗੂਆਂ ਦੀ ਰਿਹਾਈ ਨੂੰ ਲੈ ਕੇ ਤਰੇੜੀ ਜੱਟਾ ਟੋਲ ਪਲਾਜ਼ਾ ਜਾਮ ਕੀਤਾ ਗਿਆ। ਆਓ ਸੁਣਦੇ ਹਾਂ ਹੋਰ ਕੀ ਕੁਝ ਕਿਹਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ।
ਮੈਂ ਮਾਨ ਸਿੰਘ ਰਾਜਪੁਰਾ, ਵਿੱਤ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ 13 ਨੂੰ ਜਿਹੜਾ ਦਿੱਲੀ ਜਾਣਾ, 13 ਫਰਵਰੀ ਨੂੰ, ਉਹਦੇ ਸਬੰਧ 'ਚ ਪਿੰਡਾਂ 'ਚ ਲਾਮਬੰਦੀ ਕਰਨ ਵਾਸਤੇ ਬਲਾਕ ਰਾਜਪੁਰੇ ਦੀ ਅੱਜ ਸਾਰੀ ਟੀਮ ਆਈ ਹੈ, ਨਾਲ ਮੈਂ ਵੀ ਆਇਆ। ਪਿੰਡ ਪਿਲਖਣੀ ਤੋਂ ਅੱਜ ਸ਼ੁਰੂਆਤ ਕੀਤੀ ਹੈ, ਧਮੌਲੀ ਤੋਂ ਉਸ ਤੋਂ ਬਾਅਦ ਜਾਣਾ, ਉੱਥੇ ਸ਼ੁਰੂਆਤ ਕੀਤੀ ਹੈ। ਇਹਦੇ ਕਰਕੇ ਅਸੀਂ ਲੋਕਾਂ ਨੂੰ, ਕਿਉਂਕਿ ਇਸ ਪਿੰਡ ਨੇ ਪਿਛਲੇ ਵਾਰ ਬਹੁਤ ਸਹਿਯੋਗ ਦਿੱਤਾ, ਜਿੰਨਾ ਚਿਰ ਧਰਨਾ ਰਿਹਾ ਵੱਧ ਚੜ੍ਹ ਕੇ ਹਿੱਸਾ ਲਿਆ। ਇਹਦੇ ਕਰਕੇ ਅਸੀਂ ਇਹਨਾਂ ਪਿੰਡਾਂ 'ਚ ਆਏ ਹਾਂ, ਆਸ ਲੈ ਕੇ ਆਏ ਹਾਂ ਪਿੰਡਾਂ 'ਚ ਕਿ ਵੱਧ ਤੋਂ ਵੱਧ 13 ਤਰੀਕ ਨੂੰ ਦਿੱਲੀ ਜਾਇਆ ਜਾਏ।
ਸਰ, ਇੱਕ ਜਿਹੜਾ ਰੋਡ ਜਾਮ ਕਰਨ ਦੀ ਵੀ ਜਿਹੜੀ ਹੈ।
ਰੋਡ ਜਾਮ ਕਰਨ ਦੀ ਤਾਂ ਸਰਕਾਰ ਨੇ ਜਿਹੜਾ ਭਾਨੇ ਸਿੱਧੂ ਦੇ ਹੱਕ 'ਚ ਧਰਨਾ ਲਾਇਆ ਜਾਣਾ ਸੀ, ਸਾਡੇ ਪਾਰਟੀ ਦੇ ਲੀਡਰ ਕਾਕਾ ਸਿੰਘ ਕੋਟਲਾ ਹੋਰ ਵੀ ਜਿਹੜੇ ਨੇ ਉੱਥੇ ਘਰਾਂ 'ਚ ਨਜ਼ਰਬੰਦ ਕਰ ਲਏ ਨੇ। ਅਸੀਂ ਕਿਹਾ ਵੀ ਇਹ ਨਜ਼ਰਬੰਦ ਕਿਉਂ ਕਰਨੇ ਨੂੰ, ਅਸੀਂ ਇੱਥੇ ਜਾਣਾ, ਕੋਈ ਵਿਚਾਰ ਰੱਖਦਾ ਉਹਦੇ ਵਾਸਤੇ ਤਾਂ ਖੁੱਲ੍ਹ ਹੋਣੀ ਚਾਹੀਦੀ ਹੈ। ਉਹਦੇ ਸੰਬੰਧ 'ਚ ਅਸੀਂ ਹੁਣ ਚੱਲੇ ਹਾਂ, ਧਰੇੜੀ ਟੋਲ ਪਲਾਜ਼ਾ ਬੰਦ ਕਰਾਂਗੇ, ਕਿਉਂਕਿ ਬੜੀ ਸੜਕ ਹੈ, ਉਹਦੇ ਤੋਂ ਹੀ ਪਤਾ ਲੱਗੂਗਾ ਇਹਨੂੰ ਸਰਕਾਰ ਨੂੰ ਕਿ ਕੀ ਭਾਵ ਕੀਤੀ ਹੈ। ਤਾਂ ਕਰਕੇ ਸਾਨੂੰ ਪ੍ਰੋਗਰਾਮ ਬਦਲਣਾ ਪੈ ਗਿਆ, ਨਹੀਂ ਤਾਂ ਸਾਨੂੰ ਅੱਜ ਪਿੰਡਾਂ 'ਚ ਜਾਣ ਦਾ ਪ੍ਰੋਗਰਾਮ ਸੀ।
ਸਰ, ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਲਗਾਤਾਰ ਜਿਹੜੇ ਹੈ ਪਰਚੇ ਵੀ ਪਾਏ ਜਾ ਰਹੇ ਨੇ ਤੇ ਜਿਵੇਂ ਧਰਨਿਆਂ ਤੋਂ ਨਿਕਲੀ ਹੋਈ ਪਾਰਟੀ ਅੱਜ ਕੱਲ੍ਹ ਧਰਨਿਆਂ ਤੋਂ ਹੀ ਡਰਦੀ ਨਜ਼ਰ ਆ ਰਹੀ।
ਪੰਜਾਬ ਸਰਕਾਰ ਦਾ ਬਿਲਕੁਲ ਮੇਰੇ ਖਿਆਲ ਅਣਜਾਣ ਸਰਕਾਰ ਹੈ, ਇਹਨਾਂ ਨੂੰ ਕੋਈ ਪਤਾ ਨਹੀਂ ਹੈ, ਕੋਈ ਗੱਲ ਵੀ ਕਿਸੇ ਉਹਦੇ ਦੀ ਕਰਦੇ ਨਹੀਂ ਹੈ। ਇਹਦੇ ਕਰਕੇ ਅਸੀਂ ਤਾਂ ਅਣਜਾਣੇ ਕਹਾਂਗੇ ਕਿ ਇਹਨਾਂ ਨੂੰ ਨਾ ਕਾਨੂੰਨ ਦਾ ਪਤਾ ਨਾ ਉਹਦਾ ਪਤਾ, ਜਿਹੜਾ ਕਰਦੇ ਆ ਧੱਕੇ ਨਾਲ ਉਹਦੇ ਨਾਲ ਪੈ ਜਾਂਦੇ। ਇੱਕ ਬੱਚਾ ਜਿਹੜਾ ਲੱਖ 1.5 ਲੱਖ ਰੁਪਇਆ YouTube ਤੋਂ ਕਮਾਉਂਦਾ ਹੋਏ, ਉਹ ਕਿਸੇ ਦੀ ਚੈਨੀ ਖੋਹੂਗਾ? ਕਮਾਲ ਤਾਂ ਇਹ ਹੈ ਜੀ, ਘਟੀਆ ਪਰਚੇ ਦਰਜ ਕਰਕੇ ਲੋਕਾਂ 'ਚ ਆਪਣਾ ਮਜ਼ਾਕ ਆਪ ਉਡਾ ਰਹੇ।
ਅੱਜ ਦੀ ਇਹ ਮੀਟਿੰਗ ਵਿਸ਼ੇਸ਼ ਕਰਕੇ ਦਿੱਲੀ ਕੂਚ ਜਿਹੜਾ 13 ਫਰਵਰੀ ਨੂੰ ਕਰਨਾ ਹੈ, ਉਹਦੇ ਲਈ ਸੀ, ਪਿੰਡਾਂ ਵਿੱਚ ਲਾਮਬੰਦੀ ਕਰਨ। ਅੱਜ ਅਸੀਂ ਪਿੰਡ ਧਮੌਲੀ ਤੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਪਰ ਇਹ ਪ੍ਰੋਗਰਾਮ ਅਸੀਂ ਹੁਣ ਮੁਲਤਵੀ ਕਰ ਰਹੇ ਹਾਂ ਤੇ ਅਸੀਂ ਧਰੇੜੀ ਟੋਲ ਪਲਾਜ਼ਾ 'ਤੇ ਜਾ ਕੇ ਹੁਣ ਰੋਡ ਰੋਕਾਂਗੇ, ਕਿਉਂਕਿ ਸਰਕਾਰ ਅੱਤਿਆਚਾਰੀ ਹੋ ਗਈ ਹੈ ਤੇ ਆਪਣੇ ਹੱਕ ਲਈ ਲੜਦੇ ਲੋਕਾਂ ਨੂੰ ਉਹਨਾਂ ਨੇ ਘਰਾਂ ਵਿੱਚ ਗ੍ਰਿਫਤਾਰ ਕਰ ਲਿਆ ਹੈ। ਜੇਕਰ ਸਰਕਾਰ ਸੱਚੀ ਹੈ ਤਾਂ ਸਾਡੀ ਗੱਲ ਸੁਣੇ, ਲੋਕਾਂ ਨੂੰ ਗ੍ਰਿਫਤਾਰ ਕਰਨ ਦੀ ਕੀ ਲੋੜ ਹੈ? ਇਸ ਕਰਕੇ ਭਾਨੇ ਸਿੱਧੂ ਦੇ ਹੱਕ ਵਿੱਚ ਜਿਹੜੀ bhagwant mann ਦੀ ਕੋਠੀ ਦਾ ਘਿਰਾਓ ਰੱਖਿਆ ਗਿਆ ਸੀ, ਉਹਦੇ ਸੰਬੰਧ ਵਿੱਚ ਜਿਹੜੇ ਲੀਡਰ ਇਕੱਠੇ ਹੋਏ ਸੀ ਉਹਨਾਂ ਸਾਰਿਆਂ ਨੂੰ ਨਜ਼ਰਬੰਦ ਕਰਤਾ ਗਿਆ ਹੈ ਤੇ ਸਾਡੀ ਜਥੇਬੰਦੀ ਆਪਣੇ ਨਾਲ ਹੋਰ ਜਥੇਬੰਦੀਆਂ ਨੂੰ ਲੈ ਕੇ ਟੋਲ ਪਲਾਜ਼ਾ ਧਰੇੜੀ ਦੇ ਰੋਡ ਜਾਮ ਕਰੇਗੀ ਅਤੇ ਸਰਕਾਰ ਦਾ ਵਿਰੋਧ ਕਰੇਗੀ, ਕਿਉਂਕਿ ਸਰਕਾਰ ਔਰੰਗਜ਼ੇਬ ਵਰਗੀ ਹੋ ਗਈ ਹੈ, ਜੋ ਬਿਲਕੁਲ ਧੱਕੇਸ਼ਾਹੀ ਚਲਾ ਰਹੀ ਹੈ, ਝੂਠੇ ਪਰਚੇ ਕਰ ਰਹੀ ਹੈ ਤੇ ਇਨਸਾਫ ਪਸੰਦ ਲੋਕਾਂ 'ਤੇ ਨਜਾਇਜ਼ ਤਸ਼ੱਦਦ ਕਰ ਰਹੀ ਹੈ, ਜਿਨ੍ਹਾਂ ਦੀਆਂ ਵੀਡੀਓ ਆਮ ਵਾਇਰਲ ਹੋਈਆਂ ਹਨ। ਇਸ ਸਰਕਾਰ ਦੇ ਖਿਲਾਫ ਲੜਨ ਲਈ ਸਾਨੂੰ ਲਾਮਬੰਦ ਹੋਣਾ ਪਵੇਗਾ।
ਉਹਦੇ ਬਾਰੇ ਤਾਂ ਸਾਡਾ ਜਿਹੜਾ 13 ਫਰਵਰੀ 2024 ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ ਗਿਆ, ਜਿਹੜੀਆਂ ਸਾਡੀਆਂ 2020 ਦੇ ਅੰਦੋਲਨ ਦੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਸੀ, ਮੋਦੀ ਸਰਕਾਰ ਵੱਲੋਂ ਸਾਨੂੰ ਲਿਖਤੀ ਦਿੱਤਾ ਗਿਆ ਸੀ, ਅਜੇ ਤੱਕ ਉਹ ਲਾਗੂ ਨਹੀਂ ਕੀਤੀਆਂ ਗਈਆਂ। ਉਹਨਾਂ ਦੇ ਵਿਰੋਧ 'ਚ ਅਸੀਂ 13 ਫਰਵਰੀ 2024 ਨੂੰ ਦਿੱਲੀ ਕੂਚ ਦੀ ਤਿਆਰੀ ਹੈ ਸਾਡੀ ਫੁੱਲ। ਅਸੀਂ ਦੁਬਾਰਾ ਦੀ ਤਰ੍ਹਾਂ ਜਿਸ ਤਰ੍ਹਾਂ ਅੰਦੋਲਨ 2020 'ਚ ਕੀਤਾ ਸੀ, ਉਸੇ ਤਰ੍ਹਾਂ ਦਾ ਅੰਦੋਲਨ ਖੜ੍ਹਾ ਕਰਨ ਜਾ ਰਹੇ ਹਾਂ। ਉਸ ਦੇ ਪ੍ਰਤੀ ਜਿਹੜੀ ਮੀਟਿੰਗਾਂ ਸਾਡੀਆਂ ਪਿੰਡਾਂ 'ਚ ਅੱਜ ਹੁਣ ਇੱਥੇ ਧਮੋਲੀ ਪਿੰਡ ਵਿੱਚ ਕੀਤੀ ਗਈ ਹੈ, ਉਸ ਤੋਂ ਅੱਗੇ ਵੀ ਸਾਡੀਆਂ ਮੀਟਿੰਗਾਂ ਰੱਖੀਆਂ ਗਈਆਂ। ਅਸੀਂ ਵੱਧ ਤੋਂ ਵੱਧ ਕਿਸਾਨਾਂ ਨੂੰ ਲਾਮਬੰਦ ਕਰਕੇ ਦਿੱਲੀ ਵੱਲ ਕੂਚ ਕਰਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਮੁੱਖ ਮੰਗਾਂ?
ਮੁੱਖ ਮੰਗ ਸਾਡੀ ਜਿਹੜੀ ਇੰਪੋਰਟ ਡਿਊਟੀ, ਸਰਕਾਰ ਕਣਕ ਦੀ ਫਸਲ ਤੋਂ ਇੰਪੋਰਟ ਡਿਊਟੀ ਘਟਾਉਣ ਜਾ ਰਹੀ ਹੈ। 40% ਇੰਪੋਰਟ ਡਿਊਟੀ ਹੈ ਕਣਕ 'ਤੇ ਲੱਗੀ ਹੋਈ, ਉਹ ਸਰਕਾਰ ਤੋੜਨ ਜਾ ਰਹੀ ਹੈ, ਜਿਸ ਨਾਲ ਕਿਸਾਨ ਦੀ ਜਿਹੜੀ ਕਣਕ ਦਾ ਰੇਟ ਹੈ ਉਹ ਘੱਟੋ ਘੱਟ 800 ਰੁਪਈਆ ਕੁਆਂਟਲ ਘਟੇਗਾ। ਉਸ ਨਾਲ ਕਿਸਾਨ ਨੂੰ ਬਹੁਤ ਨੁਕਸਾਨ ਹੋਏਗਾ। ਇੰਪੋਰਟ ਡਿਊਟੀ, ਲਖੀਮਪੁਰ ਖੀਰੀ ਦਾ ਸਾਨੂੰ ਇਨਸਾਫ ਨਹੀਂ ਮਿਲਿਆ। ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਹੋਈ ਸੀ, ਉਹ ਨਹੀਂ ਮਿਲੀ। MSP 'ਤੇ ਕਮੇਟੀ ਬਣਾਉਣ ਦੀ ਗੱਲ ਕੀਤੀ ਸੀ, ਉਹ ਅਜੇ ਤੱਕ ਨਹੀਂ ਬਣੀ। 2013 ਤੋਂ ਜਿਹੜਾ ਭੂ ਪ੍ਰਾਪਤੀ ਕਾਨੂੰਨ ਸੀ, ਉਹ ਲਾਗੂ ਕਰਨ ਦੀ ਸਾਡੀ ਮੰਗ ਹੈ। ਇਹ ਸਾਡੀਆਂ ਮੰਗਾਂ ਜਿਹੜੀਆਂ ਕਿਸਾਨ ਨੂੰ ਬਚਾਉਣ ਵਾਸਤੇ ਅਸੀਂ ਲੈ ਕੇ ਤੁਰੇ ਹਾਂ। ਵੱਧ ਤੋਂ ਵੱਧ ਸੰਖਿਆ 'ਚ ਅਸੀਂ ਕਿਸਾਨਾਂ ਨੂੰ ਦਿੱਲੀ ਕੂਚ ਦੀ ਤਿਆਰੀ ਕਰਾ ਕੇ ਦਿੱਲੀ ਕੂਚ ਕਰਾਂਗੇ।
ਇਹ ਜਿਹੜੀ ਸਰਕਾਰ ਨੇ ਲੋਕ ਆਵਾਜ਼ ਨੂੰ ਦਬਾਉਣ ਦੀ ਇੱਕ ਦਮਨਕਾਰੀ ਨੀਤੀ ਬਣਾਈ ਹੈ, ਉਸ ਦੇ ਵਿਰੋਧ ਵਿੱਚ ਅਸੀਂ ਅੱਜ ਧਰੇੜੀ ਤੋਂ ਟੋਲ ਪਲਾਜ਼ੇ 'ਤੇ ਜਾਮ ਲਾਵਾਂਗੇ, ਕਿਉਂਕਿ ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਖੁਦ ਹੀ ਧਰਨੇ ਬਰਦਾਸ਼ਤ ਨਹੀਂ ਕਰ ਰਹੀ, ਜਦ ਕਿ ਸਰਕਾਰ ਦੀ ਆਪਣੀਆਂ ਕਮਜ਼ੋਰੀਆਂ ਕਾਰਨ, ਆਪਣੀਆਂ ਗਲਤੀਆਂ ਕਾਰਨ, ਆਪਣੇ ਵਾਅਦਿਆਂ ਦਾ ਮੁੱਕਰਨ ਕਾਰਨ ਹੀ ਧਰਨੇ ਲਾਉਣੇ ਪੈਂਦੇ ਹੈ। ਨਹੀਂ ਕੋਈ ਧਰਨੇ ਲਾਉਣਾ ਕਿਸੇ ਦਾ ਸ਼ੌਕ ਨਹੀਂ ਹੁੰਦਾ। ਜਿਵੇਂ ਲੋਕਾਂ ਦੀ ਆਵਾਜ਼ ਬਣ ਚੁੱਕੇ ਭਾਨਾ ਸਿੱਧੂ, ਉਸ ਨੂੰ ਦਬਾਇਆ ਜਾ ਰਿਹਾ, ਉਸ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਉਸ 'ਤੇ ਝੂਠੇ ਪਰਚੇ ਪਾਏ ਜਾ ਰਹੇ ਹੈ। ਇਸ ਦਾ ਸਿੱਧੂਪੁਰ ਏਕਤਾ ਬਹੁਤ ਵਿਰੋਧ ਕਰਦੀ ਹੈ ਅਤੇ ਭਾਨੇ ਸਿੱਧੂ ਦੀ ਹਮਾਇਤ ਵਿੱਚ ਹਰ ਵਕਤ ਹਰ ਥਾਂ ਡਟ ਕੇ ਖੜ੍ਹੀ ਹੈ। ਭਾਵੇਂ ਧਰਨੇ ਲਾਉਣੇ ਪੈਣ ਜਾਂ ਇਕੱਠ ਕਰਨੇ ਪੈਣ ਜਾਂ ਕੋਈ ਕਾਨਫਰੰਸ ਕਰਨੀ ਪਵੇ ਜਾਂ ਕੋਈ ਮਾਰਚ ਕਰਨਾ ਪਵੇ, ਅਸੀਂ ਹਰ ਹਰਬੇ ਨਾਲ ਸਰਕਾਰ ਨੂੰ ਇਹ ਦੱਸ ਦਾਂਗੇ ਕਿ ਵਿਰੋਧ ਕੀ ਹੁੰਦਾ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਭਾਨਾ ਸਿੱਧੂ ਦੇ ਜਿਹੜੇ ਆ ਪ੍ਰੋਟੈਸਟ ਉੱਥੇ ਜਿਹੜਾ ਕਰ ਸੀਗਾ, ਉਹਦੇ ਪੱਖ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਲੀਡਰਾਂ ਨਜ਼ਰਬੰਦ ਕੀਤੇ ਗਏ ਨੇ?
ਸਾਡਾ ਕਾਕਾ ਸਿੰਘ ਕੋਟਲਾ ਜਨਰਲ ਸਕੱਤਰ ਪੰਜਾਬ, ਉਹ ਘਰ ਵਿੱਚ ਹੀ ਨਜ਼ਰਬੰਦ ਕੀਤੇ ਹੋਏ ਹੈ, ਜਿਹਦੇ ਕਰਕੇ ਸਾਨੂੰ ਸਰਕਾਰ ਦੀ ਇਸ ਨੀਤੀ ਦਾ ਵਿਰੋਧ ਕਰਨ ਵਾਸਤੇ ਅੱਜ ਸੜਕਾਂ ਜਾਮ ਕਰਨ ਦਾ ਫੈਸਲਾ ਲੈਣਾ ਪੈ ਰਿਹਾ। ਅਤੇ ਅਸੀਂ ਮਾਫੀ ਮੰਗਦੇ ਹਾਂ ਉਹਨਾਂ ਵੀਰਾਂ ਤੋਂ ਜੋ ਸੜਕ 'ਤੇ ਵੀ ਤੁਰ ਰਹੇ ਹੈ, ਕਿਉਂਕਿ ਉਹਨਾਂ ਨੂੰ ਵੀ ਪਰੇਸ਼ਾਨੀ ਆਵੇਗੀ। ਪਰ ਕੀ ਕਰੀਏ, ਸਰਕਾਰਾਂ ਵਿਰੋਧ ਕਰਨ ਨਾਲ ਹੀ ਸਹੀ ਰਸਤੇ 'ਤੇ ਆਉਂਦੀਆਂ, ਕਿਉਂਕਿ ਜਦੋਂ ਕੁਰਸੀ ਟਿਕੀ ਹੁੰਦੀ ਹੈ ਤਾਂ ਸਿਆਸਤਦਾਨ ਦੀ ਮੱਤ ਹਿੱਲੀ ਹੁੰਦੀ ਹੈ। ਜਦੋਂ ਕੁਰਸੀ ਹਿੱਲਦੀ ਹੈ ਫਿਰ ਇਹਨਾਂ ਦੀ ਮੱਤ ਟਿਕਾਣੇ ਆਉਂਦੀ ਹੈ। ਇਹ ਸਰਕਾਰ ਦੀ ਮੱਤ ਟਿਕਾਣੇ ਲਿਆਉਣ ਵਾਸਤੇ ਅਸੀਂ ਇਹ ਫੈਸਲਾ ਲਿਆ ਹੈ। ਸੋ ਅਸੀਂ ਉਹਨਾਂ ਵੀਰਾਂ ਤੋਂ ਮਾਫੀ ਮੰਗਦੇ ਹਾਂ ਜੋ ਸੜਕ 'ਤੇ ਸਫ਼ਰ ਕਰ ਰਹੇ ਹੈ।
13 ਤਰੀਕ, 13 ਫਰਵਰੀ ਦੀ ਜਿਹੜੀ ਗੱਲ ਕਰ ਰਹੇ ਹੋ, ਉਸ ਦਾ ਹੁਣ ਧਰਨਾ ਜਿਹੜਾ ਹੈ, ਜਿਵੇਂ ਕੂਚ ਕਰਨਾ ਸੀਗਾ ਦਿੱਲੀ ਵੱਲ, ਉਹ ਹੋਇਆ ਜਾਏਗਾ ਜਾਂ ਮੁਲਤਵੀ ਕਰ ਦਿੱਤਾ ਜਾਏਗਾ?
ਉਹ ਤਾਂ ਫੈਸਲਾ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਅਤੇ ਗੈਰ ਰਾਜਨੀਤਿਕ ਜੋ ਸੰਯੁਕਤ ਮੋਰਚਾ ਹੈ ਉਹਨਾਂ ਦਾ ਫੈਸਲਾ ਹੈ। ਉਹ ਤਾਂ ਫੈਸਲਾ ਅਟੱਲ ਹੈ। ਉਹ ਤਾਂ 13 ਫਰਵਰੀ ਨੂੰ ਜਾਇਆ ਹੀ ਜਾਵੇਗਾ ਦਿੱਲੀ ਵੱਲ। ਉਹ ਫੈਸਲਾ ਦਾ ਅਟੱਲ ਹੈ, ਉਹਦਾ ਇਹਦੇ ਨਾਲ ਭਾਨੇ ਸਿੱਧੂ ਨਾਲ ਕੋਈ ਸੰਬੰਧ ਨਹੀਂ। ਇੱਥੇ ਵੀ ਵਿਰੋਧ ਚੱਲਦਾ ਰਹੇਗਾ ਅਤੇ ਉਹ ਵੀ ਚੱਲਦਾ ਰਹੇਗਾ।